ਅੱਜ ਮੈਂ ਆ ਗਈ ਹਾਂ ਕੁੜੀਆਂ ਦੀ ਪਸੰਦੀਦਾ ਜਗ੍ਹਾ, ਜਿੱਥੇ ਆ ਕੇ ਪੰਜਾਹ ਸਾਲ ਦੀ ਔਰਤ ਵੀ ਵੀਹ ਪੱਚੀ ਸਾਲ ਦੀ ਲੱਗਣ ਲੱਗ ਜਾਂਦੀ ਆ। ਬਸ ਘਰ ਵਾਲਿਆਂ ਨੂੰ ਆਪਣੀ ਜੇਬ ਢਿੱਲੀ ਕਰਨੀ ਪੈਂਦੀ ਆ। ਹਾਂਜੀ ਹਾਂਜੀ, ਮੈਂ ਗੱਲ ਕਰਦੀ ਪਈ ਆ ਐਸ਼ ਰੋਇਲ ਸਲੂਨ ਦੀ। ਮਤਲਬ ਕਿ ਅੱਜ ਮੈਂ ਆਈ ਆ ਸਲੂਨ ਦੇ ਵਿੱਚ। ਗੱਲਾਂ ਬਾਤਾਂ ਤਾਂ ਮੇਰੀ ਕਦੇ ਨਹੀਂ ਮੁੱਕਦੀਆਂ, ਤੇ ਚਲੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰੇ ਸਲੂਨ ਦਾ ਇੱਕ ਰਾਊਂਡ ਲਗਵਾ ਦਵਾਂ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸੂੰਗੀ ਕਿ ਵੀਡੀਓ ਕਿਉਂ ਬਣਾਈ ਆ। ਕੈਮਰੇ ਦੇ ਵਿੱਚ ਹੀ ਸੀਨ ਰਿਕਾਰਡ ਹੋ ਗਿਆ ਡਰਾਵਣੀ ਫਿਲਮਾਂ ਵਾਲਾ। ਮੈਂ ਕਿਹਾ ਹਾਏ, ਵਿਚਾਰੀਆਂ ਦਾ ਕੱਲਾ ਸਿਰ ਕੱਟ ਦਿੱਤਾ, ਇੰਨੀ ਨਾ ਇਨਸਾਫੀ ਤਾਂ ਨਾ ਕਰੋ। ਕਹਿੰਦੇ ਨਹੀਂ ਨਹੀਂ ਦੀਦੀ, ਇਹ ਤਾਂ ਅਸੀਂ ਪ੍ਰੈਕਟਿਸ ਕਰਦੇ ਪਏ ਆ ਆਈਬ੍ਰੋ ਦੀ। ਮੈਂ ਤਾਂ ਇਹਨਾਂ ਨੂੰ ਦੇਖ ਕੇ ਡਰ ਹੀ ਗਈ। ਚਲੋ ਚਲੋ ਛੱਡੋ, ਅਸੀਂ ਹੋਰ ਅੱਗੇ ਚੱਲਦੇ ਆ ਤੁਹਾਨੂੰ ਲੈ ਕੇ। ਇੱਥੇ ਬਣਦੇ ਆ ਟੈਟੂ। ਟੈਟੂਸ ਬਣਾਉਣ ਦਾ ਕੰਮ ਵੀ ਇਹਨਾਂ ਨੇ ਸਲੂਨ ਦੇ ਵਿੱਚ ਹੀ ਕੀਤਾ ਹੋਇਆ, ਰਾਇਲ ਇੰਕ ਟੈਟੂ ਜ਼ੋਨ। ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਵਾਂ ਕਿ ਇੱਥੇ ਮੇਰੇ ਥਰੂ ਪਹਿਲਾਂ ਵੀ ਕਾਫੀ ਜਣਿਆਂ ਨੇ ਟੈਟੂ ਬਣਵਾਇਆ ਤੇ ਬਹੁਤ ਹੀ ਵਧੀਆ ਰਿਜ਼ਲਟ ਹੁੰਦਾ ਇਹਨਾਂ ਦਾ। ਕੰਮ ਤੇ ਪ੍ਰੋਡਕਟ ਇਹਨਾਂ ਦਾ ਨੰਬਰ ਇੱਕ ਕੁਆਲਿਟੀ ਦਾ, ਇਹਦੀ ਗਾਰੰਟੀ ਮੈਂ ਦਿੰਨੀ ਆ। ਉਸ ਤੋਂ ਬਾਅਦ ਮੈਂ ਕੈਮਰੇ ਵਾਲੇ ਨੂੰ ਬੋਲਿਆ, ਮੈਂ ਕਿਹਾ ਆ ਜਾ ਭਾਈ, ਕੈਮਰਾ ਲੈ ਕੇ ਇਸ ਸਾਈਡ ਆ ਜਾ, ਹੁਣ ਥੋੜੀ ਲੇਡੀਜ਼ ਦੀਆਂ ਗੱਲਾਂ ਬਾਤਾਂ ਕਰ ਲਈਏ। ਹਾਲਾਂਕਿ ਮੈਨੂੰ ਫੇਸ ਟ੍ਰੀਟਮੈਂਟ ਦਾ ਇੰਨਾ ਨਹੀਂ ਪਤਾ। ਜਿਨ੍ਹਾਂ ਦਾ ਫੇਸ ਜ਼ਿਆਦਾ ਖਰਾਬ ਆ, ਹੁਣ ਉਹ ਲੇਡੀਜ਼ ਸੁਣੋ ਕੀ ਟ੍ਰੀਟਮੈਂਟ ਕਰਨਾ ਫੇਸ ਤੇ। ਹੁਣ ਦੀਦੀ ਦੱਸਣਗੇ ਵੀ ਇੱਥੇ ਫੇਸ ਦਾ ਕੀ ਕੀ ਟ੍ਰੀਟਮੈਂਟ ਹੁੰਦਾ।
ਜਿਨ੍ਹਾਂ ਦਾ ਫੇਸ ਬਹੁਤ ਜ਼ਿਆਦਾ ਖਰਾਬ ਆ, ਐਕਨੇ ਟ੍ਰੀਟਮੈਂਟ ਹੋ ਗਿਆ, ਸਕਿਨ ਸਾਰੇ ਹੀ ਟ੍ਰੀਟਮੈਂਟ ਹੋ ਗਿਆ, ਬਾਡੀ ਵਰਕ ਹੋ ਗਿਆ, ਬਾਡੀ ਤੇ ਟੈਨ ਆ, ਬਾਡੀ ਤੇ ਕੋਈ ਪ੍ਰੋਬਲਮ ਹੈਗੀ ਆ, ਸਕਿਨ ਟ੍ਰੀਟਮੈਂਟ ਸਾਰੇ ਹੀ ਤਰ੍ਹਾਂ ਦੇ ਅਵੇਲੇਬਲਸ ਹੈਗੇ ਆ।
ਆ ਕੇ ਜਿਹਨਾਂ ਦਾ ਫੇਸ ਵਿਗੜਿਆ ਹੋਇਆ ਹੈ, ਸਹੀ ਨਹੀਂ ਹੈਗਾ, ਉਹ ਇੱਥੇ ਆ ਕੇ ਸਹੀ ਕਰਾ ਸਕਦੇ ਆ।
ਸਹੀ ਕਰਾ ਸਕਦੇ।
ਕੁੱਲ ਮਿਲਾ ਕੇ ਫੇਸ ਚਮਕਾਉਣ ਨੂੰ। ਉਸ ਤੋਂ ਅੱਗੇ ਆ ਜਾਓ, ਇੱਥੇ ਹੁੰਦੇ ਨੇਲ ਐਕਸਟੈਂਸ਼ਨ, ਮਤਲਬ ਕਿ ਜਿਨ੍ਹਾਂ ਨੇ ਨੇਹ ਦਾਤੀਆਂ ਵਰਗੇ ਰੱਖਿਆ। ਫਿਲਹਾਲ ਮੇਰੇ ਨੇਹ ਨਹੀਂ ਹੈਗੇ। ਨੇਲ ਐਕਸਟੈਂਸ਼ਨ ਦਾ ਕੰਮ ਵੀ ਇਹਨਾਂ ਦਾ ਬਹੁਤ ਵਧੀਆ, ਕਿਉਂਕਿ ਮੈਂ ਵੀ ਇੱਕ ਵਾਰ ਕਰਵਾਏ ਸੀ ਇੱਥੋਂ। ਆਪਣੀ ਪਸੰਦੀਦਾ ਨੇਲ ਐਕਸਟੈਂਸ਼ਨ ਕਰਵਾ ਸਕਦੇ ਤੁਸੀਂ। ਹੁਣ ਜਿਹੜੀ ਨਾਲ ਹੀ ਵੀਡੀਓ ਚੱਲਦੀ ਪਈ ਹੈ ਬ੍ਰਾਈਡਲ ਮੇਕਅਪ ਦਾ, ਜੋ ਇਹਨਾਂ ਨੇ ਦੋ ਤਿੰਨ ਦਿਨ ਪਹਿਲਾਂ ਕੀਤਾ ਸੀਗਾ, ਤੇ ਬ੍ਰਾਈਡਲ ਮੇਕਅਪ ਤਾਂ ਇਹਨਾਂ ਦਾ ਬਹੁਤ ਜ਼ਿਆਦਾ ਵਧੀਆ ਹੁੰਦਾ। ਬ੍ਰਾਈਡਲ ਮੇਕਅਪ ਤੋਂ ਮੈਨੂੰ ਇੱਕ ਬ੍ਰਾਈਡਲ ਮੇਕਅਪ ਤੇ ਬਹੁਤ ਹੀ ਭਾਰੀ ਡਿਸਕਾਊਂਟ ਚੱਲਦਾ ਪਿਆ ਵਿਆਹਾਂ ਦੇ ਸੀਜ਼ਨ ਕਰਕੇ, ਤੇ ਜਿਨ੍ਹਾਂ ਨੇ ਬ੍ਰਾਈਡਲ ਮੇਕਅਪ ਕਰਵਾਉਣਾ, ਉਹ ਬੁਕਿੰਗ ਕਰਵਾ ਸਕਦੇ ਆ। ਨਾਲ ਦੇ ਨਾਲ ਹੀ ਸਕਰੀਨ ਤੇ ਨੰਬਰ ਚੱਲਦਾ ਪਿਆ, ਮੇਰਾ ਨਾਮ ਲੈ ਕੇ ਤੁਹਾਨੂੰ ਡਿਸਕਾਊਂਟ ਵੀ ਮਿਲੂਗਾ। ਮੇਕਅਪ ਤੋਂ ਮੈਨੂੰ ਇੱਕ ਗੱਲ ਹੋਰ ਯਾਦ ਆਈ। ਮੈਂ ਦੀਦੀ ਨੂੰ ਨਾਲ ਦੇ ਨਾਲ ਪੁੱਛਿਆ, ਮੈਂ ਕਿ ਦੀਦੀ, ਕਈ ਵਾਰ ਹੁੰਦਾ ਕਿ ਕਈਆਂ ਨੇ ਮੇਕਅਪ ਕਰਾਇਆ ਹੁੰਦਾ, ਉਹ ਬ੍ਰਾਈਡਲ ਹੋਵੇ ਜਾਂ ਫਿਰ ਪਾਰਟੀ ਮੇਕਅਪ ਹੋਏਗੀ, ਉਹਨਾਂ ਦਾ ਮੇਕਅਪ ਖਰਾਬ ਹੋ ਜਾਂਦਾ, ਬਾਅਦ ਚ ਰੰਗ ਕਾਲਾ ਲੱਗਣ ਲੱਗ ਜਾਂਦਾ, ਲਿਪਸਟਿਕ ਕਿਤੇ ਹੁੰਦੀ, ਆਈ ਸ਼ੈਡ ਵਗੈਰਾ ਕਿਤੇ ਗਏ ਹੁੰਦੇ ਆ। ਮੈਂ ਕਿਹਾ ਉਹ ਕਿਉਂ ਹੁੰਦਾ ਆ? ਕਹਿੰਦੇ ਉਹ ਤਾਂ ਹੁੰਦਾ ਕਿ ਉਹ ਪ੍ਰੋਡਕਟ ਘਟੀਆ ਯੂਜ਼ ਕਰਦੇ ਆ। ਮੈਮ ਬੋਲਦੇ ਜੋ ਵਧੀਆ ਪ੍ਰੋਡਕਟ ਹੁੰਦਾ, ਉਹਦੇ ਨਾਲ ਹਮੇਸ਼ਾ ਫੇਸ ਗਲੋ ਕਰਦਾ ਰਹਿੰਦਾ। ਜਿੱਦਾਂ ਟਾਈਮ ਬੀਤਦਾ ਰਹਿੰਦਾ, ਉਹਦੇ ਹਿਸਾਬ ਨਾਲ ਉਹਨੇ ਗਲੋਇੰਗ ਕਰੀ ਜਾਣੀ ਸਕਿਨ ਨੂੰ, ਨਹੀਂ ਕਿ ਬਲੈਕ ਕਰਦਾ। ਤੇ ਮੈਮ ਹੁਣੀ ਤਾਂ ਬਹੁਤ ਹੀ ਬੈਸਟ ਪ੍ਰੋਡਕਟ ਯੂਜ਼ ਕਰਦੇ ਆ ਮੇਕਅਪ ਲਈ, ਕਿਉਂਕਿ ਮੈਂ ਖੁਦ ਕਰਵਾਇਆ ਆ। ਤੇ ਜਿਨ੍ਹਾਂ ਦੀ ਆਈਬ੍ਰੋ ਬਿਲਕੁਲ ਲਾਈਟ ਹੋ ਜਾਂਦੀ ਜਾਂ ਕੱਟ ਪੈ ਜਾਂਦੀ ਜਾਂ ਖਰਾਬ ਹੋ ਜਾਂਦੀਆਂ, ਤੇ ਮਾਈਕਰੋ ਬਲੇਡਿੰਗ ਦਾ ਕੰਮ ਵੀ ਇਹਨਾਂ ਦਾ ਬਹੁਤ ਹੀ ਘੈਂਟ ਹੁੰਦਾ ਆ। ਪਰਫੈਕਟ, ਬਿਲਕੁਲ ਓਰੀਜਨਲ ਆਈਬ੍ਰੋਸ ਲੱਗਦੀ। ਨਾਲ ਦੇ ਨਾਲ ਹੀ ਲਿਪਸ ਜਿਨ੍ਹਾਂ ਦੇ ਖਰਾਬ ਹੋ ਜਾਂਦੇ ਆ ਜਾਂ ਬਲੈਕ ਪੈ ਜਾਂਦੇ ਆ, ਪਰਮਾਨੈਂਟ ਲਿਪਸ ਪਿੰਕ ਵੀ ਕਰਦੇ ਆ ਇਹ। ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ, ਮੈਂ ਨਾਲ ਦੇ ਨਾਲ ਹੀ ਵੀਡੀਓ ਚਲਾਈ ਹੋਈ ਆ ਜਿਨ੍ਹਾਂ ਜਿਨ੍ਹਾਂ ਨੇ ਵਰਕ ਕਰਵਾਇਆ। ਇਸ ਤੋਂ ਇਲਾਵਾ party makeup, hair extension, nail extension, hair cut, smoothening, spa, rebonding, hydra facial, girls boys tattoos, ਸਾਰਾ ਕੁਝ ਅਵੇਲੇਬਲ ਆ। ਮੈਰਿਜ ਦੇ ਸੀਜ਼ਨ ਕਰਕੇ ਹਰ ਇੱਕ ਚੀਜ਼ ਤੇ ਬਹੁਤ ਵਧੀਆ ਡਿਸਕਾਊਂਟ ਮਿਲਦਾ ਪਿਆ। ਬਹੁਤ ਅੱਛਾ ਇਹਨਾਂ ਦਾ ਵਰਕ ਆ। ਮੇਰਾ ਨਾਂ ਲੈ ਕੇ ਤੁਹਾਨੂੰ ਬਹੁਤ ਅੱਛਾ ਡਿਸਕਾਊਂਟ ਵੀ ਮਿਲੂਗਾ। ਜਿਹਨੇ ਜਿਹਨੇ ਵੀ ਵਿਜ਼ਿਟ ਕਰਨਾ ਆ, ਕੰਟੈਕਟ ਨੰਬਰ ਸਕਰੀਨ ਤੇ ਚੱਲਦਾ ਪਿਆ ਤੇ ਇਹਨਾਂ ਦੀ ਇੰਸਟਾਗ੍ਰਾਮ ਆਈਡੀ ਮੈਂ ਨਾਲ ਦੇ ਨਾਲ ਹੀ ਮੈਂਸ਼ਨ ਕੀਤੀ ਆ। ਬਾਕੀ ਜਾਣਕਾਰੀ ਤੁਸੀਂ ਕਾਲ ਕਰਕੇ ਲੈ ਸਕਦੇ। ਤੇ ਨਾਲ ਹੀ ਵੀਡੀਓ ਹੁੰਦੀ ਇੱਥੇ ਹੀ ਖਤਮ, ਤੇ ਵੀਡੀਓ ਕਰ ਦਿਓ ਸ਼ੇਅਰ, ਪੇਜ ਮੇਰੇ ਨੂੰ ਕਰ ਲਿਓ ਫੋਲੋ। Bye bye.